DIG ਭੁੱਲਰ ਦੀਆਂ ਹੁਣ ਮੁਸ਼ਕਲਾਂ ਵਧਦੀਆਂ ਹੀ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਸਕ੍ਰੈਪ ਡੀਲਰ ਤੋਂ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਫੜੇ ਗਏ ਪੰਜਾਬ ਦੇ ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਦੇ ਇੱਕ ਦਰਜਨ ਬੈਂਕ ਖਾਤੇ ਅ, ਜੋ ਕਿ ਸੀਬੀਆਈ ਨੇ ਫ੍ਰੀਜ਼ ਕਰਵਾ ਦਿੱਤੇ ਗਏ ਨੇ। ਤਾਂ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਉਹਨਾਂ ਦੇ ਜਿਹੜੇ ਕਿ ਬੈਂਕ ਖਾਤੇ ਸੀਗੇ, ਉਹਨਾਂ ਨੂੰ ਫ੍ਰੀਜ਼ ਕਰਵਾ ਦਿੱਤੇ ਗਏ ਨੇ ਤਾਂ ਜੋ ਬੈਂਕ ਖਾਤਿਆਂ ਰਾਹੀਂ ਕੋਈ ਵੀ ਲੈਣ ਦੇਣ ਨਾ ਹੋ ਸਕੇ। ਤਾਂ ਅ, ਜੋ ਕਿ ਬੀਤੇ ਕੱਲ ਨੂੰ ਸੀਬੀਆਈ ਦੀਆਂ ਟੀਮਾਂ ਅ, ਜੋ ਕਿ DIG ਹਰਚਰਨ ਸਿੰਘ ਭੁੱਲਰ ਦੀਆਂ ਅ, ਜਾਇਦਾਦਾਂ ਦੇ ਰਿਕਾਰਡ ਇਕੱਠੇ ਕਰਨ ਦੇ ਲਈ ਪੰਜਾਬ ਦੇ ਵੱਖ-ਵੱਖ ਰਾਜਾਂ ਦੇ ਵਿੱਚ ਗਈਆਂ ਤੇ ਸੀਬੀਆਈ ਨੂੰ ਅ, ਜੋ ਕਿ DIG ਭੁੱਲਰ ਦੀਆਂ ਕਈ ਬੇਨਾਮੀ ਜਾਇਦਾਦਾਂ ਮਿਲੀਆਂ ਨੇ ਤੇ ਇਹਨਾਂ ਜਾਇਦਾਦਾਂ ਦਾ ਸ- ਜੋ ਕਿ ਸੀਬੀਆਈ ਨੇ ਰਿਕਾਰਡ ਵੀ ਹਾਸਲ ਕੀਤਾ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ ਬੈਂਕਾਂ ਨੂੰ ਪੱਤਰ ਲਿਖ ਕੇ ਅ, ਜੋ ਕਿ ਪੱਤਰ ਲਿਖੇ ਨੇ, ਜਿਸ ਦੇ ਵਿੱਚ ਲੋਕਰ ਵੀ ਸੀਲ ਕਰਵਾ ਦਿੱਤੇ ਗਏ ਨੇ ਤਾਂ ਜੋ ਲੋਕਰ ਦੇ ਅੰਦਰੋਂ ਸਮਾਨ ਕੋਈ ਬਾਹਰ ਨਾ ਕੱਢ ਸਕੇ। ਤਾਂ ਸੀਬੀਆਈ ਜੋ ਕਿ ਮਾਮਲੇ ਦੇ ਵਿੱਚ ਉਹਨਾਂ ਦੇ ਨਾਲ ਗਨਮੈਨ ਅਤੇ ਸਟਾਫ ਦੇ ਵਿੱਚ ਮੌਜੂਦ ਸਾਰਿਆਂ ਨੂੰ ਪੁੱਛਗਿੱਛ ਦੇ ਲਈ ਜਲਦੀ ਹੀ ਨੋਟਿਸ ਜਾਰੀ ਕਰੇਗੀ। ਤੇ ਭੁੱਲਰ ਨੇ ਕਰੋੜਾਂ ਰੁਪਏ ਦਾ ਕੈਸ਼, ਜੋ ਕਿ ਦੱਸ ਦਈਏ ਕਿ ਕਰੋਕਰੀ ਦੀ ਅਲਮਾਰੀ ਅ, ਜੋ ਕਿ ਸਟੋਰੇਜ ਦੇ ਵਿੱਚ ਅਤੇ ਬੈੱਡ ਦੇ ਅੰਦਰ ਅ, ਜੋ ਕਿ ਸੂਟਕੇਸਾਂ ਦੇ ਵਿੱਚ ਰੱਖਿਆ ਹੋਇਆ ਸੀਗਾ। ਇਸ ਤੋਂ ਇਲਾਵਾ ਸੋਨੇ ਦੇ ਗਹਿਣੇ ਰੱਖਣ ਦੇ ਲਈ ਵੀ ਸਪੈਸ਼ਲ ਜਗ੍ਹਾ ਬਣਾਈ ਸੀਗੀ। ਤਾਂ ਸਾਢੇ ਸੱਤ ਕਰੋੜ ਰੁਪਏ ਜੋ ਕਿ ਪੰਜ ਥਾਵਾਂ ਦੇ ਉੱਤੇ ਲੁਕੋ ਕੇ ਰੱਖੇ ਹੋਏ ਸੀਗੇ। ਤਾਂ ਕਰੋੜਾਂ ਰੁਪਏ ਦੇ ਨਾਲ ਭਰੇ ਬੈਗਾਂ ਦੇ ਅੰਦਰ ਦੇ ਉੱਪਰ ਜੋ ਕਿ ਕੱਪੜੇ ਸਨ ਅਤੇ ਹੇਠਾਂ ਪੰਜ ਸੌ ਪੰਜ ਸੌ ਰੁਪਏ ਦੇ ਨੋਟਾਂ ਦੇ ਬੰਡਲ ਸਨ, ਜਿਨ੍ਹਾਂ ਨੂੰ ਦੇਖ ਕੇ ਪੁਲਿਸ ਵੀ ਹੱਕੀ ਰੱਖੀ ਜੋ ਕਿ ਰਹਿ ਗਈ ਸੀਗੀ। ਤੇ ਦੱਸ ਦਈਏ ਕਿ ਸੀਬੀਆਈ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਭੁੱਲਰ ਨੂੰ ਹਰ ਮਹੀਨੇ ਕਈ ਲੱਖ ਰੁਪਏ ਮੰਥਲੀ ਆਉਂਦੀ ਸੀਗੀ। ਤਾਂ ਐਸਐਸਪੀ ਨੂੰ ਨਜ਼ਰਅੰਦਾਜ਼ ਕਰਕੇ ਭੁੱਲਰ ਖੁਦ ਹੀ ਆਪਣੇ ਵਿਚੋਲਿਆਂ ਦੇ ਰਾਹੀਂ ਅ, ਜੋ ਕਿ ਹਰ ਮਹੀਨੇ ਮੰਥਲੀ ਲੈਂਦੇ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਭੁੱਲਰ ਨੇ ਅ, ਜੋ ਕਿ ਬੁਲੇਟ ਜੇਲ੍ਹ ਦੇ ਅੰਦਰ ਅ, ਜੋ ਕਿ ਬੈਰਕ ਦੇ ਵਿੱਚ ਸਾਰੀ ਰਾਤ ਬੈਠ ਕੇ ਕੱਟੀ ਹੈ ਤੇ ਭੁੱਲਰ ਰਾਤ ਨੂੰ ਖੜਾ ਹੋ ਕੇ ਟਹਿਲ ਰਿਹਾ ਸੀਗਾ। ਸਲਾਖਾਂ ਦੇ ਪਿੱਛੇ ਬੰਦ ਭੁੱਲਰ ਬੈਰਕ ਤੋਂ ਬਾਹਰ ਵੇਖਦੇ ਰਹੇ ਨੇ ਤੇ ਬੈਰਕ ਦੇ ਵਿੱਚ ਉਹਨਾਂ ਦੇ ਨਾਲ ਮੌਜੂਦ ਅ, ਜੋ ਕਿ ਗੂੜੀਆਂ ਕਤਲ ਕੇਸ ਦੇ ਵਿੱਚ ਜੋ ਕਿ ਸਜ਼ਾ ਯਾਫਤਾ ਆਈਪੀਐਸ ਜੋ ਕਿ ਜ਼ਹੂਰ ਜ਼ੈਦੀ ਅਤੇ ਜਵਾਈ ਦੇ ਕਤਲ ਕੇਸ ਦੇ ਵਿੱਚ ਆਈਪੀਐਸ ਮਾਲਵਿੰਦਰ ਸਿੰਘ ਸਿੱਧੂ ਨੇ ਵਾਰ-ਵਾਰ ਉਹਨਾਂ ਨੂੰ ਆਰਾਮ ਕਰਨ ਦੇ ਲਈ ਵੀ ਕਿਹਾ, ਪਰ ਸਾਰੀ ਰਾਤ ਭੁੱਲਰ ਨੂੰ ਜੇਲ੍ਹ ਦੇ ਅੰਦਰ ਬੇਚੈਨੀ ਬਣੀ ਰਹੀ। ਤਾਂ ਸਾਥੀ ਬੰਦੀਆਂ ਨੇ ਸੌਣ ਦੇ ਲਈ ਜ਼ਮੀਨ ਦੇ ਉੱਤੇ ਗੱਦਾ ਲਗਾ ਕੇ ਦਿੱਤਾ ਅਤੇ ਸਿਰਹਾਣਾ ਵੀ ਦਿੱਤਾ ਸੀਗਾ, ਪਰ ਉਹ ਰਾਤ ਭਰ ਕਰਵਟਾਂ ਬਦਲਦੇ ਰਹੇ। ਤਾਂ ਇਸ ਬਾਰਕ ਦੇ ਵਿੱਚ ਪੰਜਾਹ ਸਾਲ ਦੀ ਉਮਰ ਦੇ ਆਸ-ਪਾਸ ਦੇ ਕੈਦੀਆਂ ਅਤੇ ਸਿਰਫ ਚੰਗੇ ਆਚਰਣ ਵਾਲੇ ਬੰਦੀਆਂ ਅਤੇ ਕੈਦੀਆਂ ਨੂੰ ਹੀ ਰੱਖਿਆ ਗਿਆ ਹੈਗਾ। ਤਾਂ ਭੁੱਲਰ ਦੇ ਨਾਲ ਰਿਸ਼ਵਤ ਲੈਂਦੇ ਫੜੇ ਗਏ ਅ, ਜੋ ਕਿ ਵਿਚੋਲੇ ਨਾਭਾ ਨਿਵਾਸੀ ਅ, ਜੋ ਕਿ ਕਿਰਸ਼ਨੂ ਨੂੰ ਇੱਕ ਅ, ਵੱਖਰੀ ਅ, ਬੈਰਕ ਦੇ ਵਿੱਚ ਰੱਖਿਆ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਜਿੱਥੇ ਕਿ ਸੀਬੀਆਈ ਹੁਣ ਜਲਦੀ ਹੀ ਜੋ ਕਿ DIG ਭੁੱਲਰ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰੇਗੀ। ਇਸ ਦੇ ਨਾਲ ਸੀਬੀਆਈ ਬਰਾਮਦ ਨਕਦੀ, ਸੋਨੇ ਦੇ ਗਹਿਣੇ ਅਤੇ ਜਾਇਦਾਦ ਦੇ ਦਸਤਾਵੇਜ਼ਾਂ ਦਾ ਮੁਲਾਂਕਣ ਕਰ ਰਹੀ ਹੈ। ਇਸ ਤੋਂ ਇਲਾਵਾ ਸੀਬੀਆਈ ਜੋ ਕਿ DIG ਦੀ ਤਨਖਾਹ ਦਾ ਵੀ ਰਿਕਾਰਡ ਮੰਗ ਰਹੀ ਹੈ ਤੇ ਉਹਨਾਂ ਨੇ ਇਹ ਕਿਹਾ ਹੈਗਾ ਕਿ ਕਿੰਨਾ ਆਮਦਨ ਟੈਕਸ ਭਰਿਆ ਹੈਗਾ। ਇਸ ਦੇ ਬਾਅਦ ਹੀ ਅ, ਜੋ ਕਿ ਸੀਬੀਆਈ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰੇਗੀ। ਸਾਰਾ ਜਦੋਂ ਸਾਰੀ ਪੜਤਾਲ ਹੋਣ ਦੇ ਬਾਅਦ ਜੋ ਕਿ ਪਤਾ ਲੱਗ ਸਕੇਗਾ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਜਿਹੜੀ ਕਿ ਅਪਡੇਟ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਲੁਧਿਆਣਾ ਦੇ ਵਿੱਚ DIG ਭੁੱਲਰ ਦੇ ਖਿਲਾਫ ਐਫ ਆਈ ਆਰ ਸੀਬੀਆਈ ਨੇ ਜੋ ਕਿ ਫਾਰਮ ਹਾਊਸ ਦੇ ਉੱਤੇ ਛਾਪਾ ਮਾਰਿਆ ਤੇ ਵਧੀਆਂ ਮੁਸ਼ਕਲਾਂ ਵੀ ਹੋਰ ਵੱਧ ਚੁੱਕੀਆਂ ਨੇ। ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਤੇ ਸੂਤਰਾਂ ਦੇ ਮੁਤਾਬਕ, ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮੁਸ਼ਕਲਾਂ ਹੋਰ ਵੀ ਵੱਧ ਰਹੀਆਂ ਨੇ। ਲੁਧਿਆਣਾ ਦੇ ਕਸਬਾ ਸਮਰਾਲਾ ਦੇ ਵਿੱਚ ਪੁਲਿਸ ਨੇ ਉਹਨਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਆਲੀਸ਼ਾਨ ਫਾਰਮ ਹਾਊਸ ਦੇ ਉੱਤੇ ਛਾਪਾ ਮਾਰਿਆ ਤੇ ਫਾਰਮ ਹਾਊਸ ਤੋਂ ਸੀਬੀਆਈ ਨੂੰ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ। ਸੀਬੀਆਈ ਨੇ ਸ਼ਰਾਬ ਨੂੰ ਆਬਕਾਰੀ ਇੰਸਪੈਕਟਰ ਵਿਜੇ ਕੁਮਾਰ ਅਤੇ ਆਬਕਾਰੀ ਇੰਸਪੈਕਟਰ ਮੇਜਰ ਸਿੰਘ ਨੂੰ ਸਮਰਾਲਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਸੌਂਪ ਦਿੱਤਾ ਹੈ। ਭੁੱਲਰ ਦੇ ਖਿਲਾਫ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਆਬਕਾਰੀ ਅਧੀਨਿਯਮ ਦੀ ਧਾਰਾ ਜੋ ਕਿ ਦੱਸ ਦਈਏ ਕਿ ਇਕਾਹਠ ਇੱਕ ਅਤੇ ਚੌਦਾਂ ਅਧੀਨ ਐਫ ਆਈ ਆਰ ਦਰਜ ਕੀਤੀ ਗਈ ਹੈ।